ਮੈਨੂੰ ਭਾਈ ਹੱਤਰ ਫੋਨ ਮਾਰ, ਮੈਂ ਚੰਨੀ ਨਾਲ ਗੱਲ ਕਰਨੀ ਆ। ਹੈਲੋ, ਮੈਂ ਚੰਨੀ ਨਾਲ ਗੱਲ ਕਰਨੀ ਆ, ਮੈਂ ਚੰਨੀ ਨਾਲ ਗੱਲ ਕਰਨੀ ਆ। ਸਿਰਫ ਚੁੱਪ, ਮੈਂ ਚੰਨੀ ਨਾਲ ਗੱਲ ਕਰਨੀ ਆ। ਚੰਨੀ ਪੀਐਮ ਛੱਡ ਦਿੱਤੀ ਆ, ਮੈਂ ਬਾਤ ਚੰਨੀ।
ਖੜੀ ਕਾਰ ਦੇ ਵਿੱਚੋਂ ਇੱਕ ਨੌਜਵਾਨ ਦੀ ਲਾਸ਼ ਮਿਲੀ ਅਤੇ ਬਾਅਦ ਦੇ ਵਿੱਚ ਪਤਾ ਲੱਗਿਆ ਕਿ ਇਹ ਫੌਜ ਦੇ ਵਿੱਚ ਹੈ। ਇਸ ਮਾੜੀ ਘਟਨਾ ਦੇ ਹੋਣ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਜਿਹੜੇ ਖੁਲਾਸੇ ਕੀਤੇ ਨੇ, ਉਹ ਰੌਂਗਟੇ ਖੜੇ ਕਰ ਦੇਣ ਵਾਲੇ ਸੀ। ਸਵਿਫਟ ਗੱਡੀ ਦੇ ਵਿੱਚੋਂ ਮਿਲੇ ਇਸ ਮ੍ਰਿਤਕ ਦੇਹ ਤੋਂ ਬਾਅਦ ਉੱਥੇ ਪੁਲਿਸ ਦੀ ਟੀਮ ਪਹੁੰਚਦੀ ਹੈ। ਪਰਿਵਾਰਕ ਮੈਂਬਰ ਦੱਸਦੇ ਨੇ ਕਿ ਸਾਡਾ ਮੁੰਡਾ ਪਰਸੋਂ ਹੀ ਹਲੇ ਜਲੰਧਰ ਤੋਂ ਕੁਝ ਸਮਾਨ ਲੈਣ ਦੇ ਲਈ ਇੱਥੇ ਆਇਆ ਸੀ। ਇਸ ਦੀ ਪਤਨੀ ਪੁਲਿਸ ਦੇ ਵਿੱਚ ਹੈ, ਜਿਨ੍ਹਾਂ ਦੇ ਵੱਲੋਂ ਰੋ ਰੋ ਕੇ ਦੱਸਿਆ ਗਿਆ ਕਿ ਆਖਿਰਕਾਰ ਇਹ ਸਾਰੀ ਕਹਾਣੀ ਕੀ ਬਣੀ ਅਤੇ ਇਸ ਦੇ ਲਈ ਕੌਣ ਜ਼ਿੰਮੇਦਾਰ ਹੈ। ਮ੍ਰਿਤਕ ਦੀ ਪਛਾਣ ਕੁਲਜੀਤ ਸਿੰਘ, ਉਮਰ ਅਠਾਈ ਸਾਲ, ਪੁੱਤਰ ਅਰਜੁਨ ਸਿੰਘ, ਵਾਸੀ ਪਿੰਡ ਫਤਿਹਗੜ੍ਹ ਵਿਰਾਨ ਦੇ ਵਜੋਂ ਕੀਤੀ ਗਈ ਹੈ, ਜੋ ਕਿ ਰੋਪੜ ਦੇ ਵਿੱਚ ਪੈਂਦਾ ਹੈ। ਮ੍ਰਿਤਕ ਨੌਜਵਾਨ ਦੋ ਹਜ਼ਾਰ ਸਤਾਰਾਂ ਤੋਂ ਫੌਜ ਦੇ ਵਿੱਚ ਭਰਤੀ ਹੋਇਆ ਸੀ ਅਤੇ ਉਸ ਦੀ ਡਿਊਟੀ ਕੋਟਾ ਰਾਜਸਥਾਨ ਦੇ ਵਿੱਚ ਸੀ। ਇਸ ਮੌਕੇ ਤੇ ਪਿਤਾ ਦੇ ਹਾਲਾਤ ਦੇਖਣ ਯੋਗ ਤੱਕ ਨਹੀਂ ਸੀ। ਪਰ ਆਖਿਰਕਾਰ ਇਹ ਸਾਰਾ ਮਾਮਲਾ ਕੀ ਹੈ, ਕਿਸ ਤਰ੍ਹਾਂ ਦੇ ਨਾਲ ਇਸ ਫੌਜੀ ਜਵਾਨ ਦੀ ਜਾਨ ਗਈ ਹੈ, ਇਸ ਦੇ ਪਿੱਛੇ ਦੇ ਕਾਰਨ ਕੀ ਨੇ?
ਜੇ ਤੂੰ ਚਮਾਰ ਦਾ ਪੁੱਤ ਜੱਟਾਂ ਦੀ, ਹਾਂ, ਜੱਟਾਂ ਦੀ ਤੂੰ ਚਮਾਰ ਦਾ ਪੁੱਤ ਨਹੀਂ।
ਮੇਰਾ ਪੁੱਤ ਮੇਰਾ ਛੋਟਾ ਜਿਹਾ ਮੇਰਾ ਮੇਰਾ ਬਿੱਲੇ ਨੂੰ ਲਿਆਉਂਦੇ। ਮੇਰਾ ਪੁੱਤ ਜਵਾਨ, ਮੇਰਾ ਪੁੱਤ ਜਵਾਨ।
ਭਾਈ ਖੜੇ ਮੁੰਡਾ ਮੇਰਾ ਮੁੰਡਾ ਭਰਤੀ ਹੋਇਆ।
ਉਹ ਮੇਰਾ ਇੰਨਾ ਮੇਰਾ ਬਿੱਲਾ, ਮੇਰਾ ਪੁੱਤ ਨੂੰ
ਮੇਰਾ ਪੁੱਤ
ਮੇਰੇ ਪੁੱਤ
ਨਹੀਂ।
ਪੁੱਤ ਨਹੀਂ ਚੰਗਾ ਲੱਗਦਾ ਓਏ। ਉਹ ਮੇਰਾ ਪੁੱਤ ਛੋਟਾ ਜਿਹਾ ਬਲੂਰ ਛੱਡ ਗਿਆ।
ਚੰਨੀ ਸਾਹਿਬ, ਇਹ ਚੌਂਕੀ ਦੇ ਚੌਂਕੀ ਦੇ ਇੱਥੇ ਚਟਾ ਦਿੱਤਾ ਰੱਜ ਕੇ। ਭਗਵੰਤ ਮਾਨ, ਭਗਵੰਤ ਮਾਨ, ਭਗਵੰਤ ਮਾਨ ਚਿੱਟਿਆ।
ਨਹੀਂ, ਕੋਈ ਨਸ਼ਾ ਨਹੀਂ ਕਰਦਾ ਸੀ, ਮੇਰੇ ਨਾਲ ਹੀ ਰਹਿੰਦਾ ਸੀ ਜਲੰਧਰ। ਅਸੀਂ ਤਾਂ ਪਰਸੋਂ ਹੀ ਆਏ ਹਾਂ ਨੇ, ਪਰਸੋਂ ਆ- ਅੱਜ ਹੀ ਆਇਆ ਪੈਂਟਾਂ ਲੈਣ। ਮੇਰੇ ਬਿਨਾਂ ਤਾਂ ਕਦੇ ਪੈਰ ਵੀ ਨਹੀਂ ਪੜਦਾ ਸੀ, ਨਸ਼ਾ ਤਾਂ ਬੜੀ ਦੂਰ ਦੀ ਗੱਲ ਹੈ।
ਜਲੰਧਰ।
ਮੈਂ ਪੁਲਿਸ 'ਚ।
ਤੇ ਹਸਬੰਡ ਕੀ ਕਰਦੇ ਤੁਹਾਡੇ?
ਆਰਮੀ 'ਚ। ਜਦ ਤੱਕ ਉਹ ਮਰਦਾ ਨਹੀਂ, ਮੈਨੂੰ ਤਾਂ ਚੈਨ ਨਹੀਂ ਮਿਲਦਾ। ਉਹਨੇ ਮਾਰਿਆ ਮੇਰੇ ਬੰਦੇ ਨੂੰ।
ਨਹੀਂ ਨਹੀਂ, ਅਸੀਂ ਚੱਕਣਾ ਨਹੀਂ, ਅਸੀਂ ਇਹ
ਉਹਨੇ ਮਾਰਿਆ ਹੈ।
ਸਾਰਾ ਕੁਝ।
ਮੈਂ ਅਰਜਨ ਸਿੰਘ, ਮੇਰਾ ਪੁੱਤਰ ਕੁਲਜੀਤ ਸਿੰਘ, ਸਾਨੂੰ ਮੈਂ ਅਰਜਨ ਸਿੰਘ ਹੈ, ਬੇਟਾ ਮੇਰਾ ਆਰਮੀ ਚ ਆ। ਅਸੀਂ ਪਰਸੋਂ ਆਏ ਆ ਜਲੰਧਰ ਤੋਂ।
ਸਾਨੂੰ ਇਸ ਚੀਜ਼ ਦਾ ਕੋਈ ਪਤਾ ਨਹੀਂ। ਸਾਨੂੰ ਸ਼ਰਾਬ ਪਤਾ ਪਤਾ ਨਸ਼ਾ ਕਿਆ ਹੁੰਦਾ, ਜਰਦੇ ਬਾਰੇ ਪਤਾ ਆ। ਬਾਕੀ ਅੱਜ ਤੋਂ ਤਿੰਨ ਸਾਲ ਦੇ ਪਹਿਲਾਂ ਸਾਨੂੰ ਥੋੜ੍ਹਾ ਥੋੜ੍ਹਾ ਪਤਾ ਲੱਗਿਆ ਵੀ ਚਿੱਟਾ ਹੁੰਦਾ ਕਿਆ ਆ, ਪਰ ਮੈਂ ਇਸ ਚੀਜ਼ ਨੂੰ ਮੰਨਦਾ ਨਹੀਂ ਥਾ। ਪਰ ਅੱਜ ਮੇਰੇ ਮੁੰਡੇ ਦੀ ਮੌਤ ਹੋਈ, ਅੱਜ ਮੈਨੂੰ ਪਤਾ ਲੱਗਿਆ ਵੀ ਚਿੱਟਾ ਹੁੰਦਾ ਕਿਆ।
ਤੁਹਾਡੇ ਬੱਚੇ ਦੀ ਮੌਤ ਕਿਵੇਂ ਹੋਈ ਹੈ ਜੀ?
ਮੌਤ ਕੱਲ੍ਹ ਬੱਚਾ ਮੇਰਾ ਚਾਰ ਵਜੇ ਗਿਆ, ਕਿਸੇ ਨੂੰ ਬੁਲਾਇਆ ਫੋਨ ਕਰਕੇ, ਉਹ ਚਲੇ ਗਿਆ। ਉਹਨੂੰ ਕਿਸੇ ਨੇ ਗੁੰਮਰਾਹ ਕਰਿਆ, ਪਤਾ ਨਹੀਂ ਕਿਆ ਕਰਿਆ। ਯਾਰਾਂ ਦੋਸਤ ਆਰਮੀ 'ਚ ਇਸ਼ੂ ਆ, ਦਾਰੂ ਇਸ਼ੂ ਆ, ਉਹ 'ਚ ਨਾਰਮਲ ਆ, ਬੰਦਾ ਪੀ ਕੇ ਗਿਰ ਜਾਂਦਾ। ਚਿੱਟੇ 'ਚ ਗਿਰਦਾ ਨਹੀਂ ਬੰਦਾ, ਚਿੱਟੇ 'ਚ ਬੰਦਾ ਸਿੱਧਾ ਹੀ ਡੱਡੇ ਹੁੰਦਾ। ਮੈਨੂੰ ਇਸ ਚੀਜ਼ ਦਾ ਨਹੀਂ ਪਤਾ ਵੀ ਇੱਦਾਂ ਇੱਦਾਂ ਵੀ ਹੋ ਜਾਂਦਾ, ਪਰ ਮੈਂ ਪਹਿਲੀ ਵਾਰ ਦੇਖਿਆ। ਪਰ ਮੈਂ ਇਹ ਚਾਹਣਾ ਚਾਹੁੰਦਾ, ਡੱਲਾ ਜਿਹੜੀ ਚੌਂਕੀ ਆ, ਬੇਲਾ ਚੌਂਕੀ ਆ, ਚਮਕੌਰ ਸਾਹਿਬ ਥਾਣਾ ਆ, ਹਰ ਇੱਕ ਬੰਦੇ ਨੂੰ ਰੋਕਦੇ ਆ। ਕੋਈ ਗੱਡੀ ਆਉਂਦੀ ਹੈ ਕੋਈ ਆਰਮੀ ਦੀ, ਕੋਈ ਗੱਡੀ ਦੀ ਪੁਲਿਸ ਦੀ, ਕਿਸੇ ਵੀ ਡਿਪਾਰਟਮੈਂਟ ਦੀ ਗੱਡੀ ਚੈੱਕ ਕਰੋ। ਇਹਨਾਂ ਦਾ ਪਤਾ ਕੀ ਮਸਲਾ ਹੈ? ਇੱਥੋਂ ਰੇਤੀ ਟਰਾਲੀ ਭਰੀ ਆ, ਇੱਥੋਂ ਪੁਲਿਸ ਵਾਲਾ ਗਿਆ, ਜ਼ਿਮੀਂਦਾਰ ਗਿਆ ਆ, ਚੁੱਪ ਕਰਕੇ ਛੱਡ ਦਿੰਦੇ ਆ। ਜਦੋਂ ਸਾਡੇ ਬੱਚੇ ਜਾ ਰਹੇ ਆ ਘਰੋਂ, ਉਹਦੀ ਗੱਡੀ ਚੈੱਕ ਕਰੋ ਭਾਈ, ਤੁਹਾਡੀ ਗੱਡੀ 'ਚ ਕਿਆ ਚੱਕਾ। ਅੱਜ ਕਿਆ ਪਤਾ ਮੇਰਾ ਮੁੰਡੇ ਨੂੰ ਉੱਥੇ ਤਾਰ ਕੇ ਕੋਈ ਮੁੰਡਾ ਹੋਰ ਬੰਦਾ ਗੱਡੀ 'ਚ ਲੈ ਕੇ ਲੈ ਕੇ ਗਿਆ ਹੋਵੇ, ਉਹਦਾ ਮੈਨੂੰ ਵਿਸ਼ਵਾਸ ਥੋੜ੍ਹੇ ਆ, ਉਹ ਤਾਂ ਨਹੀਂ ਮੈਂ ਕਹਿ ਸਕਦਾ। ਮੁੰਡਾ ਮੇਰਾ ਤਿੰਨ ਦਿਨ ਹੋ ਗਏ ਪਹਿਲਾਂ ਆਏ ਨੂੰ, ਠੀਕ ਹੈ ਜੀ। ਰਾਤ ਮੈਂ ਮੁੰਡਾ ਗਿਆਰਾਂ ਵਜੇ ਲੱਭਿਆ, ਜਿਹੜੀ ਇਹਨਾਂ ਨੇ ਜਨਾਨੀ ਛੱਡੀ ਚਿੱਟੇ ਵਾਲੀ, ਅੱਜ ਛੇ ਦਿਨ ਪਹਿਲਾਂ ਜਨਾਨੀ ਫੇਰ ਚਿੱਟਾ ਵੇਚਦੀ ਆ। ਉਹ ਗਿਆਰਾਂ ਵਜੇ ਮੁੰਡੇ ਦੀ ਮੇਰੇ ਰਿਕਾਰਡਿੰਗ ਪਈ ਆ, ਮੇਰੇ ਕੋਲ ਕੌਣ ਫੋਨ 'ਚ ਕਾਲ ਪਈ ਆ। ਮੈਂ ਪੌਣੇ ਗਿਆਰਾਂ ਵਜੇ ਫਤਿਹਪੁਰ ਪਿੰਡ 'ਚ ਥਾ, ਮੈਂ ਪੁੱਛਿਆ, ਉਹ ਕਹਿੰਦੇ ਬਾਈ ਇੱਥੇ ਚਾਰ ਮੁੰਡੇ ਹੋਰ ਵੇਚਦੇ ਆ, ਟੱਪਰੀਆਂ ਵੇਚਦੇ ਆ, ਬਰਾਬਰ ਵੇਚਦੇ ਆ। ਕਹਿੰਦੇ ਬਾਈ ਸਾਨੂੰ ਚੌਂਕਣ ਤੇ ਕਿਸੇ ਦਾ ਡਰ ਹੀ ਨਹੀਂ ਹੈਗਾ, ਨਾ ਐਸਐਚਓ ਦਾ, ਨਾ ਮੁਨਸ਼ੀ ਦਾ। ਕਹਿੰਦਾ ਮੁਨਸ਼ੀ ਦਾ ਕਿਆ, ਅਸੀਂ ਮੁਨਸ਼ੀ ਦਾ ਦਸ ਮਿੰਟ 'ਚ ਖਰੀਦ ਲੈਂਦੇ ਹਾਂ। ਕਹਿੰਦਾ ਆਮ ਆਦਮੀ ਕਿਆ ਕਰੂੰਗੇ, ਉਹ ਤਾਂ ਐਵੇਂ ਆਮ ਆਮ ਕਰਕੇ ਲੰਘ ਜਾਂਦੇ ਆ। ਦੱਸੋ ਅਸੀਂ ਇਹਦੇ 'ਚ ਕਿਆ ਕਰੂੰਗੇ?
ਜਿਹੜੀ ਪੁਲਿਸ ਕਾਰਵਾਈ ਹੋ ਰਹੀ ਹੈ ਜਾਂ ਪੁਲਿਸ ਜਾਂਚ ਚੱਲ ਰਹੀ ਹੈ, ਉਹਦੇ ਤੇ ਵਿਸ਼ਵਾਸ ਹੈ ਤੁਹਾਨੂੰ?
ਬਿਲਕੁਲ ਨਹੀਂ। ਪੁਲਿਸ ਕੁਛ ਵੀ ਕਰ ਸਕਦੀ ਆ। ਇੱਕ ਪੈਨ ਆ, ਉਹਨੂੰ ਜਿੱਦਾਂ ਮਰਜ਼ੀ ਘੁਮਾ ਦਿਓ, ਉਹਨੂੰ ਹੋਏ ਊੜੇ ਔਂਕੜੀ ਪਾ ਸਕਦੇ ਆ, ਉਹਨੂੰ ਐੜੇ ਦਲਾਮ ਵੀ ਪਾ ਸਕਦੇ ਆ, ਉਹਨੂੰ ਕੱਕੇ ਲਾਵਾਂ ਵੀ ਪਾ ਸਕਦੇ ਆ। ਉਹਦਾ ਅਸੀਂ ਵਿਸ਼ਵਾਸ ਨਹੀਂ ਕਰ ਸਕਦੇ। ਇਹ ਤਾਂ ਕਲਮ ਆ।
ਨਹੀਂ, ਹੁਣ ਪੁਲਿਸ ਨੇ ਤੁਹਾਡੇ ਕੋਈ ਬਿਆਨ ਲਏ, ਕੋਈ ਗੱਲ ਹੋਈ?
ਬਿਆਨ ਲਈ ਜ਼ਰੂਰ ਆ। ਮੈਂ ਉਹਨੂੰ ਕਿਹਾ, ਮੈਂ ਕਿਹਾ ਮੈਂ ਆਪਣਾ ਮੁੰਡਾ ਚੱਕ ਕੇ ਫੂਕ ਦੂੰਗਾ, ਮੈਨੂੰ ਕੋਈ ਮੁੰਡੇ ਦਾ ਗਮ ਨਹੀਂ ਗਮ ਗਮ ਨਹੀਂਗਾ ਮਰਨ ਦਾ। ਕੱਲ੍ਹ ਨੂੰ ਕੋਈ ਹੋਰ ਮੁੰਡਾ ਮਰ ਜਾਵੇ, ਮੈਨੂੰ ਉਹਦਾ ਗਮ ਹੋਣਾ। ਪਰ ਲੇਕਿਨ ਗੱਲ ਇੱਕ, ਉਹਨਾਂ ਦਾ ਘਰ ਦਾ ਨਾਨੀ, ਚਾਚੀ, ਤਾਈ, ਮਾਸੀ, ਉਹਨਾਂ ਦੀ ਇੱਕ ਚੱਕ ਕੇ ਮੈਨੂੰ ਪੇਸ਼ ਕਰ ਦਿਓ, ਮੈਂ ਕੇਸ ਮੇਰਾ ਲਿਖਾ ਦਾ।
ਵੀਰ ਜੀ, ਗੱਲ ਪਤਾ ਕੀ ਗੱਲ ਆ, ਜੇ ਨਾ ਕੋਈ ਭਲਾ ਮਾਨਸ ਬੰਦਾ ਕਿਸੇ ਬੰਦੇ ਨੂੰ ਕਹਿੰਦਾ ਨਸ਼ੀਲੇ ਵਾਲੇ ਨੂੰ ਵੀ ਤੁਸੀਂ ਇਹ ਕੰਮ ਨਾ ਕਰੋ, ਉਲਟਾ ਸਾਡੇ ਗਲ ਪੈਂਦੇ ਆ ਉਹ। ਅਸੀਂ ਫਿਰ ਜੇ ਅਸੀਂ ਪੁਲਿਸ ਵੀ ਕੰਪਲੇਂਟ ਵੀ ਕਰਦੇ ਆ ਕਦੇ, ਉਹ ਸਾਡੀ ਸੁਣਾਈ ਨਹੀਂ ਕਰਦੇ ਆਮ ਪਬਲਿਕ ਦੀ। ਜਿਹੜਾ ਬੰਦਾ ਦੋ ਨੰਬਰ ਦਾ ਕੰਮ ਕਰਦਾ ਉਹਦੀ ਸੁਣਾਈ ਜ਼ਿਆਦਾ ਇੱਥੇ, ਸਾਡੀ ਕੋਈ ਸੁਣਾਈ ਨਹੀਂ ਜ਼ਿਮੀਂਦਾਰ ਬੰਦੇ ਦੀ।
ਹੈਲੋ।
ਨਹੀਂ, ਪਰ ਅਹ, ਹਾਲਾਤ ਕੀ ਹੈ, ਵਿਕ ਰਿਹਾ?
ਹਾਲਾਤ ਵਿਕ ਰਿਹਾ ਜੀ, ਪੂਰਾ ਵਿਕ ਰਿਹਾ ਜੀ। ਹਾਂਜੀ, ਟੱਪਰੇ ਵਿਕ ਰਿਹਾ, ਬ੍ਰਹਮਪੁਰੀ ਵਿਕ ਰਿਹਾ, ਤੁਹਾਡੇ ਆਪਣੇ ਫਤਿਹਪੁਰੀ ਵਿਕ ਰਿਹਾ ਜੀ। ਹਾਂਜੀ, ਕੋਈ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਜੀ।
ਨਹੀਂ, ਪਰ ਸਰਕਾਰਾਂ ਨੇ ਤਾਂ ਯੁੱਧ ਦੇ ਵਿਰੁੱਧ, ਨਸ਼ਾ ਵਿਰੁੱਧ ਯੁੱਧ ਛੇੜਿਆ।
ਜੇ ਜੇ ਵਿਰੁੱਧ ਛੇੜਿਆ ਜੀ, ਆ ਦੇਖੋ ਜਵਾਨ ਮੌਤਾਂ ਕਿਵੇਂ ਹੋ ਰਹੀਆਂ, ਦੱਸੋ ਸਾਨੂੰ। ਇਹ ਬਿਨਾਂ ਚਿੱਟੇ ਤੋਂ ਹੋ ਰਹੀ ਹੈ ਜੀ? ਜੇ ਚਿੱਟਾ ਵਿਕਦਾ ਤਾਂ ਹੀ ਮੌਤ ਹੋ ਰਹੀ ਜੀ। ਨੌਜਵਾਨ ਮੁੰਡਾ ਆਰਮੀ ਅਠਾਈ ਸਾਲ ਦਾ ਸੀ ਉਹ, ਤੇ ਦੋ ਦਿਨ ਪਹਿਲਾਂ ਆਇਆ, ਉਹ ਕਹਿੰਦੇ ਆਂਦੇ ਥੋੜਾ ਲੱਗਿਆ, ਨੌਂ ਸਾਲ ਹੋ ਗਏ ਉਹਨੂੰ ਭਰਤੀ ਹੋਏ ਨੂੰ। ਜੇ ਉਹ ਪਹਿਲਾਂ ਕਰਦਾ, ਨੌਂ ਸਾਲ ਪਹਿਲਾਂ ਹੀ ਡੈਥ ਹੋ ਜਾਣਾ ਸੀ।
ਕੀ ਲੱਗਦਾ ਧੋਖੇ ਨਾਲ ਪਲਾਇਆ ਗਿਆ?
ਇਹ ਧੋਖੇ ਨਾਲ ਬੁਲਾਇਆ ਗਿਆ ਜੀ ਇਹਨੂੰ, ਮੁੰਡੇ ਨੂੰ ਬੁਲਾਇਆ ਗਿਆ, ਬੁਲਾ ਕੇ ਉੱਥੇ ਇਹਨਾਂ ਦਾ ਇਹਨੂੰ ਇਹਨੂੰ ਧੱਕੇ ਨਾਲ ਬੁਲਾ ਕੇ ਤਾਂ ਕਰਿਆ ਗਿਆ।
ਪਰ ਹੁਣ
ਨਹੀਂ, ਸਾਨੂੰ ਇਹ ਪਤਾ ਸਾਡਾ ਬੇਟਾ ਪੈਗ ਜ਼ਰੂਰ ਲਾਉਂਦਾ ਸੀ, ਪਰ ਇਹ ਗਲਤ ਕੰਮ ਦੇ ਵਿੱਚ ਗਲਤ ਸੰਗਤ ਤੇ ਕਦੇ ਨਹੀਂ ਸੀ।
ਪੁਲਿਸ ਦੀ ਕਾਰਵਾਈ ਤੇ ਵਿਸ਼ਵਾਸ ਹੈ ਹੁਣ?
ਸਾਨੂੰ ਕੋਈ ਵਿਸ਼ਵਾਸ ਨਹੀਂ ਜੀ, ਅਸੀਂ ਨਹੀਂ ਵਿਸ਼ਵਾਸ ਕਰਦੇ, ਨਹੀਂ, ਬਿਲਕੁਲ ਨਹੀਂ ਜੀ।
ਬਿਲਕੁਲ ਨਹੀਂ।
ਸਾਨੂੰ ਇਨਸਾਫ ਦਵਾਇਆ ਜਾਵੇ। ਜਿਹੜੇ ਹੋਰ ਅੱਜ ਅਸੀਂ ਬੋਲ ਰਹੇ ਹਾਂ, ਜਿਹੜੇ ਨਹੀਂ ਬੋਲਦੇ, ਕੱਲ ਨੂੰ ਉਹਨਾਂ ਦੇ ਬੇਟਿਆਂ ਨਾਲ ਹੋਊਗਾ, ਫਿਰ ਪਤਾ ਲੱਗਦਾ ਆਪਣੇ ਘਰ ਦੇ ਵਿੱਚ ਅੱਗ ਲੱਗਦੀ ਆ। ਅਸੀਂ ਤਾਂ ਕਹਿੰਦੇ ਸਾਰੇ ਇਕੱਠੇ ਹੋ ਕੇ ਇੱਕ ਉਹ ਕਰਕੇ ਨਾ ਇਹਨਾਂ ਨੂੰ ਸਾਰਿਆਂ ਨੂੰ ਬੰਦ ਕਰਾਓ। ਉਹ ਭਗਵੰਤ ਮਾਨ ਕਹਿੰਦਾ ਵੀ ਅਸੀਂ ਇਹ ਕੰਮ ਕਰਤਾ, ਇਹ ਕੰਮ ਕਰ, ਨਸ਼ਾ ਬੰਦ ਕਰਾਤਾ, ਪੀਲੇ ਪੰਜੇ ਚਲਾਤੇ। ਸਾਡੇ ਤਾਂ ਸੋਰੇ ਪਿੰਡਾਂ ਦੇ ਵਿੱਚ ਕਿਹੜੇ ਉਹ ਆ? ਸਾਡੇ ਤਾਂ ਵੱਧ ਚੱਲ ਰਿਹਾ ਇਹ ਚਿੱਟਾ, ਵੱਧ ਤੋਂ ਵੱਧ ਵਿਕ ਰਿਹਾ ਉਰੇ।
ਅਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਐਸਐਚਓ ਸਾਹਿਬ ਆਪ ਇਨਵੈਸਟੀਗੇਟ ਕਰ ਰਹੇ ਆ ਮੈਟਰ ਨੂੰ, ਜਾਣੀ ਡਰੱਗਸ ਨਾਲ ਰਿਲੇਟਡ ਹੈਗਾ ਕੇਸ ਹੈ।
ਹੂੰ ਅੱਛਾ, ਤਾਂ ਕੀ ਕਿੱਦਾਂ ਇਹ ਸਾਰਾ ਪਤਾ ਕਿੱਦਾਂ ਲੱਗਾ, ਕਿੱਦਾਂ ਬਰਾਮਦ ਹੋਈ ਤੇ ਹੁਣ ਕੀ ਕਾਰਵਾਈ ਕੀ?
ਜੀ। ਅਜੇ ਅਜੇ ਚੱਲ ਰਹੀ ਹੈ ਇਨਵੈਸਟੀਗੇਸ਼ਨ।
ਹੂੰ ਤੇ ਪਰਚਾ
ਹਾਂਜੀ।
ਅੱਛਾ ਇੰਚਾਰਜ ਸਾਹਿਬ,
ਦਿੱਤਾ ਕੋਈ ਇਹਦੇ ਕੋਈ ਪਰਚਾ?
ਅਜੇ ਅਜੇ ਤਾਂ ਬੰਦਿਆਂ ਨੂੰ ਫੜ ਰਹੇ ਹਾਂ ਅਸੀਂ, ਜਿਹੜੇ ਹੈਗੇ ਇਨਵੋਲਵਮੈਂਟ ਜਿਨ੍ਹਾਂ ਦੀ ਨਜ਼ਰ ਆ ਰਹੀ ਹੈ, ਉਹਨਾਂ ਨੂੰ ਅਸੀਂ ਉਹ ਕਰ ਰਹੇ ਹਾਂ।
ਹੂੰ ਕਿੰਨੇ ਕੁ ਲੋਕਾਂ ਬਾਰੇ ਪਤਾ ਲੱਗਿਆ ਹੁਣ ਤੱਕ ਵੀ ਕਿ ਜਿਹਨੇ ਦਵਾਈ?
ਅੱਛਾ ਗੱਡੀ
ਇਹਦੇ ਬਾਰੇ ਸਪਸ਼ਟ ਐਸਐਚਓ ਸਾਹਿਬ ਦੱਸ ਸਕਦੇ ਨੇ ਜੀ।
ਪਰਚਾ ਐਫ ਆਈ ਆਰ ਹੋਈ?
ਅਜੇ ਅਜੇ ਨਹੀਂ, ਅਜੇ ਕਰ ਰਹੇ ਹਾਂ।
ਅੱਛਾ ਕਿੰਨੇ ਗੱਡੀ ਚੋਂ ਕੀ ਕੀ ਬਰਾਮਦ ਹੋਇਆ?
ਹਾਂਜੀ।
ਜਿਹੜੀ ਗੱਡੀ ਚੋਂ ਡੈੱਡ ਬੋਡੀ ਮਿਲੀ ਹੈ, ਉਹਦੇ ਚ ਹੋਰ ਕਿਆ ਕਿਆ ਸਮਾਨ ਮਿਲਿਆ?
ਗੱਡੀ ਚੋਂ ਕੀ ਕੀ ਬਰਾਮਦ ਹੋਇਆ?
ਉਹਦੇ 'ਚ ਹੋਰ ਤਾਂ ਕੁਛ ਨਹੀਂ ਸੀ, ਇੰਜੈਕਸ਼ਨ ਵਗੈਰਾ ਸੀਗੇ। ਹਾਂਜੀ, ਹੋਰ ਨਹੀਂ ਸੀ ਕੋਈ ਏਦਾਂ ਕੁਛ ਵੀ।
ਨਸ਼ੀਲੀ ਚੀਜ਼ ਮਿਲੀ ਜਾਂ ਕੀ ਮਿਲੀ?
ਨਹੀਂ, ਖਾਲੀ ਇੰਜੈਕਸ਼ਨ।
ਇੰਜੈਕਸ਼ਨ ਭਰੇ ਹੋਏ ਸੀ ਜਾਂ ਸਰਿੰਜਾਂ ਖਾਲੀ ਸੀਗੀਆਂ?
ਨਾ ਜੀ ਨਾ, ਖਾਲੀ ਖਾਲੀ ਸੀਗੀਆਂ ਸਰਿੰਜਾਂ।
ਹੋਰ ਕੀ ਮਿਲਿਆ ਜੀ?
ਹੋਰ ਤਾਂ ਕੁਛ ਨਹੀਂ, ਕੋਈ ਖਾਸ ਨਹੀਂ।
ਹੂੰ
ਹਾਂਜੀ।
ਨਹੀਂ, ਪਰ ਮੌਤ ਦਾ ਕੀ ਕਾਰਨ ਕੀ ਲੱਗਦਾ ਤੁਹਾਨੂੰ?
ਮੌਤ ਦਾ ਕਾਰਨ ਤਾਂ ਨਸ਼ਾ ਨਸ਼ਾ ਹੈ, ਓਵਰਡੋਜ਼ ਕਰਕੇ।
ਨਸ਼ਾ, ਓਵਰਡੋਜ਼ ਕਰ।
ਓਵਰਡੋਜ਼ ਕਰਕੇ। ਬਾਕੀ ਪੋਸਟਮਾਰਟਮ ਹੋਊਗਾ ਜੀ, ਪੋਸਟਮਾਰਟਮ ਤੋਂ ਬਾਅਦ ਪਤਾ ਲੱਗ ਜਾਏਗਾ ਸਾਰਾ।
ਹੂੰ ਪ੍ਰਾਈਮਾ ਫੇਸੀ ਕੀ ਲੱਗਦਾ ਤੁਹਾਨੂੰ?
ਹਾਂਜੀ।
ਪ੍ਰਾਈਮਾ ਫੇਸੀ ਕੀ ਲੱਗਦਾ?
ਮੁੱਢਲੀ ਜਾਂਚ 'ਚ ਕੀ ਲੱਗਦਾ?
ਮੁੱਢਲੀ ਜਾਂਚ।
ਸਰ, ਚੱਲ ਰਹੀ ਹੈ ਜੀ ਅਜੇ ਤਾਂ ਪ੍ਰੋਸੀਡਿੰਗ।
ਸਾਨੂੰ ਪੰਗਾ ਇਹ ਹੈ ਕਿ ਸਾਡਾ ਨੌਜਵਾਨ ਮੁੰਡਾ ਚਲੇ ਗਿਆ। ਮੁੰਡਾ ਸਾਡਾ ਫੌਜ ਵਿੱਚ ਭਰਤੀ ਹੋਇਆ ਹੈ, ਸਾਢੇ ਛੇ ਫੁੱਟ ਦਾ ਮੁੰਡਾ ਹੈ, ਜਵਾਨ ਹੈ, ਇਹੋ ਜਿਹਾ ਜਵਾਨ ਇੱਥੇ ਕੋਈ ਲੱਭ ਨਹੀਂ ਸਕਦਾ। ਤੇ ਉਹ ਦੋ ਦਿਨ ਪਹਿਲਾਂ ਇੱਥੇ ਆਇਆ, ਉਹਨੂੰ ਨਾਲ ਲਿਜਾ ਕੇ ਕਾਰ ਦੇ ਵਿੱਚ ਚਿੱਟਾ ਪਿਲਾਤਾ ਹੈ ਤੇ ਚਿੱਟਾ ਗੱਡੀ ਚੋਂ ਮਿਲਿਆ ਹੈ। ਨੌਜਵਾਨ ਮੌਤ ਹੋ ਗਈ ਹੈ ਤੇ ਪੁਲਿਸ ਉਸ ਗੱਲ ਨੂੰ ਰਫਾ ਦਫਾ ਕਰਨ ਵਾਸਤੇ ਚਿੱਟਾ ਨਾ ਲਿਖ ਕੇ ਉਹਨੂੰ ਜ਼ਹਿਰੀਲੀ ਚੀਜ਼ ਲਿਖ ਰਹੀ ਹੈ, ਜਿਹਦੇ ਨਾਲ ਸਾਰਾ ਕੇਸ ਖਰਾਬ ਕਰ ਰਹੇ ਹੈ। ਇੱਥੇ ਗਲੀ ਗਲੀ, ਮੁਹੱਲੇ ਮੁਹੱਲੇ, ਪਿੰਡ ਪਿੰਡ ਦਾ ਮਸਲਾ ਹੋ ਗਿਆ ਕਿ ਜੀ ਨਸ਼ਾ ਵਿਕ ਰਿਹਾ। ਸਭ ਨੂੰ ਪਤਾ ਹੈ। ਆ ਹੁਣ ਜਿਹਤੇ ਮਰਜ਼ੀ ਇੱਥੇ ਨਾਮ ਪੁੱਛ ਲਓ, ਕਿਹੜੇ ਬੰਦੇ ਬੋਲਦੇ, ਪੁਲਿਸ ਉਹਨੂੰ ਫੜਦੀ ਨਹੀਂ ਤੇ ਪੁਲਿਸ ਨਾਲ ਮਿਲ ਕੇ ਸਾਰਾ ਕੁਝ ਕਰਾਉਂਦੀ ਹੈ। ਤੇ ਪੰਜਾਬ ਦਾ ਕ- ਬੁਰਾ ਹਾਲ ਹੈ। ਸਾਨੂੰ ਆਪਣੇ ਮੈਂ ਆਪਣੇ ਪਿੰਡ ਦੀ ਗੱਲ ਕਰਦਾ, ਫੱਸੇ ਦੀ, ਆਪਣੇ ਇਲਾਕੇ ਦੀ ਗੱਲ ਕਰਦਾ। ਅੱਜ ਸਾਰੇ ਇਲਾਕੇ 'ਚ ਸੋਗ ਪਿਆ ਹੋਇਆ, ਨੌਜਵਾਨ ਫੌਜੀ ਮੁੰਡਾ ਮਰ ਗਿਆ ਤੇ ਕੋਈ ਪੁਲਿਸ ਉਲਟਾ ਕੇਸ ਖਰਾਬ ਕਰਕੇ ਇਸ ਨੂੰ ਇਹ ਸ਼ੋਅ ਕਰਨ ਦੀ ਕੋਸ਼ਿਸ਼ ਕਰ ਰਹੀ ਕਿ ਇੱਥੇ ਨਸ਼ਿਆਂ ਦੀ ਕੋਈ ਗੱਲ ਨਹੀਂ ਹੈ। ਸੋ ਮੈਂ ਸ- ਸਰਕਾਰ ਨੂੰ ਬੇਨਤੀ ਕਰਦਾ, ਭਗਵੰਤ ਮਾਨ ਜੀ, ਤੁਸੀਂ ਉੱਥੇ ਠਾਕੇ ਮਾਰੀ ਜਾਂਦੇ ਹੋ ਵਿਧਾਨ ਸਭਾ ਦੇ ਵਿੱਚ, ਕਦੇ ਜੇਸੀਬੀ ਦਿਖਾਉਂਦੇ, ਕਦੇ ਕੁਛ ਦਿਖਾਉਂਦੇ, ਕਦੇ ਥੱਲੇ ਆ ਕੇ ਤਾਂ ਦੇਖੋ। ਥੱਲੇ ਤਾਂ ਸਾਡੇ ਨੌਜਵਾਨ ਮੁੰਡੇ ਮਰ ਰਹੇ ਆ, ਤੁਸੀਂ ਕਰਦੇ ਕੁਛ ਨਹੀਂ ਹੈ।
ਕੀ ਕਿੱਦਾਂ ਹੋਇਆ?